ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਬਚਨ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਖਾਲਸਾ ਮਾਨੀਐ ਪ੍ਰਗਟ ਗੁਰਾਂ ਕੀ ਦੇਹ, ਜੋ ਸਿੱਖ ਮੋਹ ਮਿਲਿਓ ਚਹੈ ਖੋਜ ਇਨਹੁ ਮੈਂ ਲੇਹੁ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਜੋ ਨੰਦੇੜ ਦੀ ਪਵਿੱਤਰ ਧਰਤੀ ਸੱਚਖੰਡ ਹਜ਼ੂਰ ਸਾਹਿਬ ਜੀ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਹੋਰ ਵੀ ਬੇਅੰਤ ਸੰਗਤਾਂ ਆਪੋ ਆਪਣੇ ਗੁਰੂ ਘਰਾਂ 'ਚ ਇਹ ਪਵਿੱਤਰ ਗੁਰਪੁਰਬ ਮਨਾਉਣ ਦਾ ਸੁਭਾਗ ਪ੍ਰਾਪਤ ਕਰ ਰਹੀਆਂ ਹਨ। ਜਦੋਂ ਗੁਰੂ ਸਾਹਿਬ ਜੀ ਦਾ ਦੇਖਿਆ ਕਿ ਆਪ ਜੀ ਸੱਚਖੰਡ ਪਿਆਨਾ ਕਰਨਾ ਚਾਹੁੰਦੇ ਹਨ, ਫਿਰ ਮਹਾਰਾਜ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਅੱਗੇ ਇੱਕ ਗੁਰੂ ਆਪਣੇ ਸਰਗੁਣ ਸਰੂਪ ਹੁੰਦਿਆਂ ਦੂਸਰੇ ਗੁਰੂ ਦੇ ਲੜ ਲਾ ਕੇ ਸਿੱਖਾਂ ਦੀ ਬਾਂਹ ਫੜਾ ਕੇ ਜਾਂਦੇ ਸੀ, ਹੁਣ ਆਪ ਜੀ ਕਿਹਦੇ ਲੜ ਲਾਓਗੇ? ਉਸ ਵੇਲੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ ਹਨ ਕਿ ਸਿੱਖੋ, ਇਹ ਪੰਥ ਅਸੀਂ ਅਕਾਲ ਪੁਰਖ ਦੀ ਆਗਿਆ ਦੇ ਨਾਲ ਸਾਜਿਆ ਹੈ। ਉਹ ਇਸ ਕਾ ਹਰ ਥਾਂ ਹਰ ਮੁਸ਼ਕਲ ਮੇਂ ਸਹਾਈ ਹੋਏਗਾ। ਮੈਂ ਸੀਧਾ ਤੁਸਾਂ ਕੋ ਉਸ ਕੇ ਲੜ ਲਾਇਆ ਹੈ, ਉਹ ਆਪੇ ਲੜ ਲੱਗਿਆਂ ਦੀ ਲਾਜ ਪਾਲੇਗਾ। ਤੇ ਨਰਬਦ ਸਿੰਘ ਭੱਟ ਦੀ ਬਹੀ 'ਚ ਬਚਨ ਹੈਗੇ ਆ। ਗੁਰੂ ਜੀ ਨੇ ਦਇਆ ਸਿੰਘ ਸੇ ਕਹਾ, ਭਾਈ ਸਿੱਖਾ, ਸ਼੍ਰੀ ਗ੍ਰੰਥ ਸਾਹਿਬ ਲੈ ਆਈਏ, ਅਸਾਂ ਇਸੇ ਗੁਰਤਾ ਦੇਣੀ ਹੈ। ਬਚਨ ਪਾਏ ਭਾਈ ਦਇਆ ਸਿੰਘ ਨੇ ਸ਼੍ਰੀ ਗ੍ਰੰਥ ਸਾਹਿਬ ਜੀ ਲਿਆਏ ਕੇ ਪ੍ਰਕਾਸ਼ ਕੀਆ। ਪੰਚ ਅੰਮ੍ਰਿਤ ਤਿਆਰ ਕਰਕੇ ਇੱਕ ਸਿੱਖ ਨੇ ਚੌਂਕੀ ਤੇ ਲਿਆਏ ਰੱਖਾ। ਅਰਦਾਸ ਉਪਰੰਤ ਸਤਿਗੁਰੂ ਜੀ ਗੁਰਤਾ ਦੇਣੇ ਲੱਗੇ। ਗੁਰੂ ਜੀ ਨੇ ਪੰਜ ਪੈਸੇ ਇੱਕ ਨਾਰੀਅਲ ਹਾਥ ਮੈਂ ਲੈ ਕੇ ਚਾਰਪਾਈ ਤੇ ਬਿਰਾਜਮਾਨ ਹੋਇਆ ਦਇਆ ਸਿੰਘ ਸੇ ਕਹਾ, ਇਨ੍ਹੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਆਗੇ ਟਿਕਾਏ ਦਿਓ। ਸ਼੍ਰੀ ਮੁਖ ਤੇ ਇੰਜ ਬੋਲੇ। ਇਹ ਬਚਨ ਜੋ ਆਪਾਂ ਪਹਿਲਾਂ ਪੜ੍ਹਿਆ, ਆਪਾਂ ਅਕਾਲ ਪੁਰਖ ਕੇ ਬਚਨ ਸੁ ਪ੍ਰਗਟ ਚਲਾਇਓ ਪੰਥ। ਇਹ ਉਸ ਵੇਲੇ ਮਹਾਰਾਜ ਨੇ ਬਚਨ ਕੀਤੇ ਸੀ ਔਰ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਤੇ ਫਿਰ ਮਹਾਰਾਜ ਨੇ ਚਾਰ ਦਿਨ ਬਾਅਦ ਸੱਚਖੰਡ ਪਿਆਨਾ ਕੀਤਾ ਸੀ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਦਾ ਵਾਸਤੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮੰਨੈ, ਪ੍ਰਤੱਖ ਗੁਰੂ ਨਿਸਤਾਰੈ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਹੀ ਆਪਣੇ ਮੁਖਾਰਬਿੰਦ ਤੇ ਬਚਨ ਕਰਕੇ ਸੰਗਤਾਂ ਨੂੰ ਧੀਰਜ ਬਖਸ਼ਿਸ਼ ਕੀਤੀ ਹੈ। ਸੋ ਇਸ ਕਰਕੇ ਅੱਜ ਸਾਰੇ ਪੰਥ ਦੇ ਅੰਦਰ ਗੁਰੂ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਇਹੀ ਭਾਵਨਾ ਚੱਲੀ ਆ ਰਹੀ ਹੈ ਕਿ ਮਹਾਰਾਜ ਕਿਰਪਾ ਕਰਨ ਇਸੇ ਤਰ੍ਹਾਂ ਹੀ ਇਹ ਭਾਵਨਾ ਜਿਹੜੀ ਹੈ ਬਣੀ ਰਹੇ। ਤੇ ਦੂਸਰਾ ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਜਨਮ ਦਿਨ ਹੈ, ਉਹ ਵੀ ਕਥੂ ਨੰਗਲ ਸੰਗਤਾਂ ਮਨਾ ਰਹੀਆਂ। ਬਾਬਾ ਬੁੱਢਾ ਜੀ ਮਹਾਨ ਗੁਰਸਿੱਖ ਹੋਏ ਆ ਕਿ ਜਿਨ੍ਹਾਂ ਦਾ ਜਨਮ ਪਿਤਾ ਸੁਗੇ ਰੰਧਾਵੇ ਦੇ ਘਰ ਮਾਤਾ ਗੌਰਾਂ ਜੀ ਦੇ ਗ੍ਰਹਿ ਵਿਖੇ ਸੰਮਤ ਪੰਦਰਾਂ ਸੌ ਤਰੇਹਠ ਬਿਕਰਮੀ ਸੱਤ ਕੱਤਕ ਬਦੀ ਦਾਸ ਦਿਨ ਸ਼ੁੱਕਰਵਾਰ ਨੂੰ ਪਿੰਡ ਕੱਥੂ ਨੰਗਲ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਸੀ। ਮਾਤਾ ਪਿਤਾ ਨੇ ਨਾਮ ਬੂੜਾ ਰੱਖਿਆ ਸੀ। ਪਿੰਡ ਦੇ ਰਿਵਾਜ ਅਨੁਸਾਰ ਆਪ ਜੀ ਬਚਪਨ 'ਚ ਮੱਝਾਂ ਗਾਈਆਂ ਚਾਰਦੇ ਰਹੇ। ਗੁਰੂ ਨਾਨਕ ਸਾਹਿਬ ਨਾਲ ਮਿਲਾਪ ਹੋਇਆ ਤੇ ਉਹਨੇ ਗੁਰੂ ਸਾਹਿਬ ਨਾਲ ਕੋਈ ਬੜੇ ਗਿਆਨ ਵਿਚਾਰ ਦੇ ਬਚਨ ਕੀਤੇ। ਹਜ਼ੂਰ ਨੇ ਕਿਹਾ, ਤੂੰ ਤਾਂ ਭਾਈ ਬੂੜਾ ਨਹੀਂ ਬੁੱਢਾ ਹੈ। ਉਦੋਂ ਦਾ ਆਪ ਜੀ ਦਾ ਨਾਂ ਜਿਹੜਾ ਸੀ ਬਾਬਾ ਬੁੱਢਾ ਜੀ ਪੈ ਗਿਆ ਸੀ, ਕਿਉਂਕਿ ਮਹਾਰਾਜ ਪੰਦਰਾਂ ਸੌ ਪਝੱਤਰ 'ਚ ਹਾਂਜੀ ਇੱਥੇ ਰਾਵੀ ਕਿਨਾਰੇ ਮਿਲੇ ਤੇ ਮਹਾਰਾਜ ਨੇ ਉਹਨਾਂ ਨੂੰ ਵਰਦਾਨ ਦਿੱਤਾ ਤੇ ਗੁਰੂ ਘਰ ਜਦੋਂ ਗੁਰੂ ਅੰਗਦ ਸਾਹਿਬ ਨੂੰ ਗੱਦੀ ਦਿੱਤੀ ਕਰਤਾਰਪੁਰ, ਬਾਬਾ ਬੁੱਢਾ ਜੀ ਦੁਆਰਾ ਤਿਲਕ ਦੀ ਰਸਮ ਕਰਾਈ ਸੀ। ਛੇਆਂ ਗੁਰੂਆਂ ਤੱਕ ਬਾਬਾ ਬੁੱਢਾ ਜੀ ਸੇਵਾ ਨਿਭਾਉਂਦੇ ਰਹੇ। ਜਦੋਂ ਗੁਰੂ ਗ੍ਰੰਥ ਸਾਹਿਬ ਦਰਬਾਰ ਸਾਹਿਬ ਪ੍ਰਕਾਸ਼ ਕੀਤਾ, ਪਹਿਲੀ ਸੇਵਾ ਗ੍ਰੰਥੀ ਸਿੰਘ ਦੀ ਬਾਬਾ ਬੁੱਢਾ ਜੀ ਨੂੰ ਮਿਲੀ ਤੇ ਆਪ ਜੀ ਨੇ ਮੁੱਖ ਵਾਕ ਲਿਆ ਸੀ, ਸੂਈ ਮਹਲਾ ਪੰਜਵਾਂ ਸੰਤਾਂ ਕੇ ਕਾਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਆਪ ਜੀ ਦੀ ਜਿਹੜੀ ਬੰਸ ਪਰੰਪਰਾ ਜੈਸਲ ਪੱਟੀ, ਉਹਨਾਂ ਤੋਂ ਬਾਅਦ ਹੇਮ, ਹੇਮ ਤੋਂ ਬਾਅਦ ਜੁੰਦਰ ਤੇ ਫਿਰ ਪਾਪਟ, ਰੰਧਾਵਾ, ਬੰਦ, ਕੱਜਲ, ਭੋਆ, ਔਗੜ, ਢੋਲਾ, ਕਰਨ, ਕਥੂ, ਇਹਨਾਂ ਨੇ ਕਥੂ ਨੰਗਲ ਵਸਾਇਆ, ਮਲ, ਡੱਲਾ ਤੇ ਗੱਗੂ, ਬੂਆ, ਸੁਗਾ ਬਾਬਾ ਬੁੱਢਾ ਜੀ। ਇਹ ਉਹਨਾਂ ਦੀ ਬੰਸ ਪਰੰਪਰਾ ਦੇ ਮਹਾਂਪੁਰਸ਼ਾਂ ਦੇ ਨਾਂ ਆ। ਫਿਰ ਜਦੋਂ ਨੌਵੇਂ ਪਾਤਸ਼ਾਹ ਦਿੱਲੀ ਗਏ ਤੇ ਬਾਬਾ ਗੁਰਦਿੱਤਾ ਜੀ ਇਹਨਾਂ ਦੇ ਬੰਸ ਚੋਂ ਹੀ ਪੰਜਾਂ ਸਿੰਘਾਂ ਵਿੱਚ, ਔਰ ਇਹਨਾਂ ਤੋਂ ਬਾਅਦ ਭਾਈ ਭਾਨਾ ਜੀ ਸੇਵਾ ਨਿਭਾਉਂਦੇ ਰਹੇ, ਕਿਉਂਕਿ ਆਪ ਜੀ ਦੇ ਜਿਹੜੇ ਸੁਪੁੱਤਰ ਸੀ ਮਾਤਾ ਮਰੋਇਆ ਤੋਂ ਚਾਰ ਪੁੱਤਰਾਂ ਨੇ ਜਨਮ ਲਿਆ। ਪੰਦਰਾਂ ਸੌ ਪਚਾਸੀ ਬਿਕਰਮੀ ਭਾਈ ਸੁਧਾਰੀ ਜੀ, ਪੰਦਰਾਂ ਸੌ ਅਠਾਸੀ ਬਿਕਰਮੀ ਭਾਈ ਭਿਖਾਰੀ ਜੀ, ਪੰਦਰਾਂ ਸੌ ਨੱਬੇ ਬਿਕਰਮੀ ਭਾਈ ਮਹਿਮੂ ਜੀ, ਪੰਦਰਾਂ ਸੌ ਤਰਾਨਵੇਂ ਬਿਕਰਮੀ ਭਾਈ ਭਾਨਾ ਜੀ ਹੋਏ। ਔਰ ਜਦੋਂ ਦਸਮ ਪਾਤਸ਼ਾਹ ਨੂੰ ਗੁਰਤਾ ਗੱਦੀ ਹੋਈ ਹੈ, ਉਦੋਂ ਭਾਈ ਰਾਮ ਕੌਰ ਬਾਬਾ ਗੁਰਬਖਸ਼ ਜੀ, ਜਿਨ੍ਹਾਂ ਨੇ ਸੂਰਜ ਪ੍ਰਕਾਸ਼ ਦੀ ਵਾਰਤਕ ਕਥਾ ਸੁਣਾਈ ਹੈ ਤੇ ਸਾਹਿਬ ਸਿੰਘ ਲਿਖਾਰੀ ਨੇ ਲਿਖੀ ਹੈ, ਉਹ ਉਸ ਵੇਲੇ ਭਾਵੇਂ ਬਾਲ ਅਵਸਥਾ ਸੀ, ਪਰ ਦਸ ਪਾਤਸ਼ਾਹ ਦੀ ਗੱਦੀ ਦੀ ਰਸਮ ਉਹਨਾਂ ਨੇ ਕੀਤੀ। ਬਾਬਾ ਬੁੱਢਾ ਜੀ ਦੀ ਸੰਤਾਨ ਨੂੰ ਇੰਨਾ ਮਾਣ ਬਖਸ਼ਿਆ। ਬਾਬਾ ਬੁੱਢਾ ਜੀ ਬੀੜ ਆ, ਜਿੱਥੇ ਆਪ ਗੁਰੂ ਘਰ ਦਾ ਸਾਰਾ ਖੇਤੀ ਪੱਤੀ ਦਾ ਕਾਰਜ ਕਰਾਉਂਦੇ ਸੀ। ਔਰ ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦਾਇਰੇ ਵਾਸੀ ਆਪ ਨੇ ਚੌਂਕੀਆਂ ਆਰੰਭ ਕੀਤੀਆਂ, ਹੁਣ ਤੱਕ ਚੱਲ ਰਹੀਆਂ। ਸੋ ਬਾਬੇ ਬੁੱਢੇ ਦੀ ਬੀੜ ਵੀ ਪੰਜਵੇਂ ਪਾਤਸ਼ਾਹ ਨੇ ਮਾਤਾ ਜੀ ਨੂੰ ਭੇਜਿਆ ਸੀ ਤੇ ਆਪ ਜੀ ਦੇ ਵਰਦਾਨ ਨਾਲ ਛੇਵੇਂ ਪਾਤਸ਼ਾਹ ਦਾ ਅਵਤਰਨ ਹੋਇਆ। ਭਾਵ ਗੁਰੂ ਘਰ ਵਿੱਚ ਬਾਬਾ ਬੁੱਢਾ ਸਾਹਿਬ ਇਤਨੇ ਮਹਾਨ ਗੁਰਸਿੱਖ ਹੋਏ ਆ। ਗੁਰੂ ਘਰ ਦੇ ਸਾਰੇ ਕਾਰਜ ਬਾਬਾ ਬੁੱਢਾ ਜੀ ਦੀ ਆਗਿਆ ਦੇ ਨਾਲ ਹੀ ਸੰਪੂਰਨ ਹੋਏ ਆ। ਸੋ ਉਹਨਾਂ ਦੀ ਪੂਜਾ ਵੀ ਗੁਰੂ ਘਰ ਵਿੱਚ ਕਿੰਨੀ ਮਹਾਨ ਹੈ। ਸੋ ਇਸ ਕਰਕੇ ਬਾਬਾ ਬੁੱਢਾ ਜੀ ਦਾ ਜਿਹੜਾ ਇਤਿਹਾਸ ਹੈ, ਬਹੁਤ ਵੱਡਾ ਹੈ ਔਰ ਉਹਨਾਂ ਨੇ ਕਿੰਨੀ ਕਿਰਪਾ ਕੀਤੀ ਹੈ ਕਿ ਗੁਰੂ ਘਰ ਦੀ ਛੇ ਮਹਿਲਾਂ ਤੱਕ ਦਰਸ ਨਿਹਾਰੀ ਔਰ ਕਿੰਨੀ ਘਾਲ ਉਹਨਾਂ ਨੇ ਘਾਲੀ ਹੈ। ਸੋ ਬਾਬਾ ਬੁੱਢਾ ਦੀ ਜਿਹੜੀ ਮਹਿਮਾ ਉਹ ਬੜੀ ਮਹਾਨ ਹੈ। ਗੁਰਸਿੱਖੀ ਦੀ ਅਵਧ ਅਪਾਰਾ, ਜਿਵੇਂ ਹਾਂਜੀ ਸਭ ਜਲ ਕੀ ਸਿੰਧ ਅਪਾਰਾ, ਮਾਰਤੰਡ ਜਿਮ ਤੇਜ ਪ੍ਰਚੰਡੈ, ਜਥਾ ਅਮੰਡਲ ਭੂਤਲ ਮੰਡੈ। ਬਾਬਾ ਜੀ ਦੀ ਮਹਿਮਾ ਜਿਹੜੀ ਹੈ ਉਹ ਬੜੀ ਨਿਵਾਸ ਹੈ। ਇਹ ਬਾਬਾ ਬੁੱਢਾ ਸਾਹਿਬ ਜੀ ਨੇ ਹਾਂਜੀ ਗੁਰੂ ਘਰ ਦੇ ਵਿੱਚ ਕਿਤਨਾ ਸਤਿਕਾਰ, ਕਿੰਨਾ ਪਿਆਰ ਜਿਹੜਾ ਉਹ ਪ੍ਰਾਪਤ ਕੀਤਾ, ਕਿਉਂਕਿ ਬਾਬਾ ਬੁੱਢਾ ਜੀ ਗੁਰੂ ਘਰ ਦੇ ਮਹਾਨ ਗੁਰਸਿੱਖ ਹੈਗੇ ਆ। ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੇ ਆ ਔਰ ਬਾਬਾ ਬੁੱਢਾ ਸਾਹਿਬ ਨੇ ਹਾਂਜੀ ਛੇਆਂ ਗੁਰੂਆਂ ਤੱਕ ਬਖਸ਼ਿਸ਼ ਕੀਤੀ ਹੈ। ਤੇ ਆਪ ਛੇਵੇਂ ਪਾਤਸ਼ਾਹ ਨੇ ਜਦੋਂ ਆਪ ਜੀ ਸੱਚਖੰਡ ਗਏ ਤੇ ਆਪ ਜਾ ਕੇ ਬਾਬਾ ਬੁੱਢਾ ਜੀ ਦੀ ਅੰਤਿਮ ਕਿਰਿਆ ਜਿਹੜੀ ਹੈ ਉਹ ਆਪ ਸੱਚੇ ਪਾਤਸ਼ਾਹ ਨੇ ਕੀਤੀ ਹੈ। ਸੋ ਇਸ ਕਰਕੇ ਇਤਿਹਾਸ ਪੜ੍ਹੀਏ ਤੇ ਬਾਬਾ ਬੁੱਢਾ ਸਾਹਿਬ ਦਾ ਬਹੁਤ ਵੱਡਾ ਇਤਿਹਾਸ ਹੈਗਾ। ਸੋ ਇਸ ਕਰਕੇ ਉਹਨਾਂ ਦੀ ਮਹਿਮਾ ਜਿਹੜੀ ਹੈ ਬੜੀ ਅਲੌਕਿਕ ਹੈ। ਤੇ ਗੁਰੂ ਘਰ ਦੇ ਅੰਦਰ ਬਾਬਾ ਬੁੱਢਾ ਜੀ ਦਾ ਕਿਤਨਾ ਸਤਿਕਾਰ ਆ, ਕਿਤਨਾ ਪਿਆਰ ਆ। ਸੋ ਇਸ ਕਰਕੇ ਬਾਬਾ ਬੁੱਢਾ ਜੀ ਹਾਂਜੀ ਇੱਕ ਸੌ ਪੱਚੀ ਸਾਲ ਦੀ ਦੱਸਦੇ ਉਮਰ ਭੋਗ ਕੇ ਉਹਨੇ ਸੱਚਖੰਡ ਪਿਆਨਾ ਕੀਤਾ।
ਸੋ ਮਹਾਰਾਜ ਨੇ ਆਪ ਉਹਨਾਂ ਨੂੰ ਅੰਤ ਸਮੇਂ ਦਰਸ਼ਨ ਦਿੱਤੇ। ਸਾਰੀ ਕਿਰਿਆ ਵੀ ਆਪ ਪਾਤਸ਼ਾਹ ਨੇ ਉਹਨਾਂ ਦੀ ਕੀਤੀ। ਅੱਜ ਰਵਿਦਾਸ ਵੀ ਬਾਬਾ ਜੀ ਦਾ ਸਥਾਨ ਹੈ। ਕਿੰਨੀਆਂ ਸੰਗਤਾਂ ਜੀ ਉੱਥੇ ਦਰਸ਼ਨ ਕਰਕੇ ਲਾਹੇ ਲੈਂਦੀਆਂ, ਕਥੂ ਨੰਗਲ ਵੀ ਔਰ ਬਾਬਾ ਬੁੱਢਾ ਸਾਹਿਬ ਜੀ। ਹਾਂਜੀ, ਤੇ ਇੰਨੀ ਘਾਲ ਘਾਲ ਕੇ ਗਏ ਹੈ। ਤੇ ਮੱਘਰ ਸੁਦੀ ਚਾਰ ਸੰਮਤ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਇੱਕ ਸੌ ਪੱਚੀ ਸਾਲ ਇੱਕ ਮਹੀਨਾ ਚਾਰ ਦਿਨ ਉਹ ਭੋਗ ਕੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਰਸ਼ਨ ਕਰਦੇ ਹਾਂ। ਹਾਂਜੀ, ਰਮਦਾਸ, ਹਾਂਜੀ, ਪਿੰਡ ਜ਼ਿਲ੍ਹਾ ਅੰਮ੍ਰਿਤਸਰ, ਪੰਜ ਭੂਤ ਸਰੀਰ ਤਿਆਗ ਕੇ ਤੇ ਫਿਰ ਹਾਂਜੀ ਉਸ ਪਰਮਾਤਮਾ ਵਿੱਚ ਅਭੇਦ ਹੋ ਗਏ। ਸੋ ਬਾਬਾ ਬੁੱਢਾ ਸਾਹਿਬ ਦਾ ਅੱਜ ਜਨਮ ਦਿਨ ਹੈ। ਸੰਗਤਾਂ ਪਿਆਰ ਨਾਲ ਹਾਂਜੀ ਸੁਲਤਾਨਪੁਰ ਲੋਧੀ ਗੁਰਦੁਆਰਾ ਗੁਰੂ ਕੇ ਬਾਗ ਸਾਹਿਬ ਵਿਖੇ ਵੀ ਮਨਾ ਰਹੀਆਂ, ਕਥੂ ਨੰਗਲ ਵੀ, ਰਮਦਾਸ ਵੀ ਤੇ ਬੀੜ ਸਾਹਿਬ ਵੀ ਉਹਨਾਂ ਦਾ ਵੀ ਪਵਿੱਤਰ ਦਿਨ ਜਿਹੜਾ ਮਨਾਇਆ ਜਾ ਰਿਹਾ ਜਨਮ ਦਿਨ। ਤੇ ਬੜੀ ਲੰਮੀ ਉਮਰ ਭੋਗ ਕੇ ਸੰਗਤਾਂ ਤੇ ਕਿਰਪਾ ਕਰਦੇ ਗਏ ਆ। ਉਹਨਾਂ ਦਾ ਜੀਵਨ ਸੰਗਤ ਲਈ ਇੱਕ ਮਿਸਾਲ ਆ ਕਿ ਕਿਸ ਤਰ੍ਹਾਂ ਲੰਮਾ ਸਮਾਂ ਘਾਲ ਘਾਲੀ ਹੈ। ਤੇ ਅੱਜ ਵੀ ਜੇ ਉਹਨਾਂ ਦੇ ਜੀਵਨ ਤੋਂ ਸਿੱਖਿਆ ਲਈਏ, ਬਹੁਤ ਸੇਧਾਂ ਮਿਲਦੀਆਂ। ਸੋ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਾ ਪੁਰਬ ਮਨਾ ਰਹੇ ਹਾਂ, ਉੱਥੇ ਬਾਬਾ ਬੁੱਢਾ ਜੀ ਦਾ ਜਨਮ ਦਿਨ ਮਨਾਉਣ ਦਾ ਵੀ ਸੁਭਾਗ ਪ੍ਰਾਪਤ ਕਰਦੇ ਹਾਂ। ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਪ੍ਰੇਮ ਪਿਆਰ ਉਤਸ਼ਾਹ ਏਕਤਾ ਇਤਫਾਕ ਪੰਥ ਵਿੱਚ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।